ਬਟਾਲਾ ਦੇ ਵਿੱਚ ਇੱਕ ਵਾਰ ਫਿਰ ਤੋਂ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਇਹ ਗੋਲੀਆਂ ਹੁਣ ਚੱਲੀਆਂ ਨੇ ਬਟਾਲਾ ਦੇ ਡੇਰਾ ਰੋਡ ਦੇ ਉੱਪਰ ਔਰ ਲਗਾਤਾਰ ਬਟਾਲਾ ਦੇ ਵਿੱਚ ਪਿਛਲੇ ਮਹੀਨੇ ਦੇ ਦੌਰਾਨ ਅਸੀਂ ਗੱਲ ਕਰੀਏ ਤੇ ਲਗਭਗ ਇਹ ਜਿਹੜੀ ਗੋਲੀ ਚੱਲਣ ਦੀ ਘਟਨਾ ਹੈ, ਇਹ ਲਗਭਗ ਤੀਸਰੀ ਵਾਰ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਗੋਲੀ ਜਿਹੜੀਆਂ ਚੱਲਣ ਦੀ ਘਟਨਾਵਾਂ ਨੇ, ਉਹ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਉੱਥੇ ਹੀ ਦੂਜੇ ਪਾਸੇ ਜੇ ਵੇਖੀਏ ਤਾਂ ਲਗਾਤਾਰ ਬਟਾਲਾ ਦੇ ਵਿੱਚ ਚੱਲ ਰਹੀਆਂ ਗੋਲੀ ਦੀਆਂ ਘਟਨਾਵਾਂ ਤੋਂ ਬਾਅਦ ਲੋਕ ਜਿਹੜੇ ਨੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਲਗਾਤਾਰ ਗੈਂਗਲੈਂਡ ਦਾ ਜਿਹੜਾ ਰੂਪ ਹੈ, ਉਹ ਧਾਰਨ ਕਰਦਾ ਹੋਇਆ ਨਜ਼ਰ ਆ ਰਿਹਾ ਬਟਾਲਾ। ਔਰ ਪਹਿਲੀ ਘਟਨਾ ਜਿਹੜੀ ਵਾਪਰੀ ਸੀ ਬਟਾਲਾ ਦੇ ਕਾਲਜ ਰੋਡ ਦੇ ਉੱਪਰ, ਜਿੱਥੇ ਦੋ ਜਿਹੜੇ ਨੌਜਵਾਨ ਸੀ ਉਹਨਾਂ ਦੀ ਜਾਨਾਂ ਗਈਆਂ। ਇਸ ਤੋਂ ਬਾਅਦ ਜਿਹੜੀ ਘਟਨਾ ਹੋਈ ਇੱਕ ਵਾਰ ਡੇਰਾ ਰੋਡ ਦੇ ਉੱਪਰ, ਜਿੱਥੇ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਈ। ਹੁਣ ਇਹ ਜਿਹੜੀ ਤੀਸਰੀ ਘਟਨਾ ਚੱਲੀ ਉਹ ਵਾਪਰੀ ਹੈ, ਇਹ ਘਟਨਾ ਵਾਪਰੀ ਹੈ ਬਟਾਲਾ ਦੇ ਡੇਰਾ ਰੋਡ ਦੇ ਉੱਪਰ ਔਰ ਦੇਰ ਰਾਤ ਜਿਹੜੀਆਂ ਨੇ ਦੁਕਾਨ ਦੇ ਬਾਹਰ ਜਿਹੜੀਆਂ ਇਹ ਗੋਲੀਆਂ ਚੱਲੀਆਂ ਨੇ ਔਰ ਇਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਉਹ ਜ਼ਖਮੀ ਵੀ ਹੋਇਆ। ਜੋ ਫਿਲਹਾਲ ਜਾਣਕਾਰੀ ਮਿਲ ਪਾ ਰਹੀ ਹੈ ਇਸ ਘਟਨਾ ਦੇ ਵਿੱਚ, ਜਿੱਥੇ ਆਸ-ਪਾਸ ਦੇ ਇਲਾਕਿਆਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਬਟਾਲਾ 'ਚ ਲਗਾਤਾਰ ਗੋਲੀ ਚੱਲਣ ਦੀ ਘਟਨਾਵਾਂ ਤੋਂ ਬਾਅਦ, ਹਾਲਾਂਕਿ ਕੱਲ ਗਨੀਮਤ ਇਹ ਰਹੀ ਹੈ ਕਿ ਜਿਹੜਾ ਨੌਜਵਾਨ ਜ਼ਖਮੀ ਹੋਇਆ ਉਹ ਡਰਾਈ ਕਲੀਨ ਦਾ ਕੰਮ ਕਰਦਾ ਸੀ ਔਰ ਜਿਸ ਦੁਕਾਨ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ, ਉਸੇ ਹੀ ਦੁਕਾਨ ਦੇ ਜੋ ਮਾਲਕ ਨੇ, ਉਹਨਾਂ ਦੇ ਬੇਟੇ ਦੇ ਵੱਲੋਂ ਉਸ ਸ਼ਖਸ ਨੂੰ ਨਜ਼ਦੀਕੀਆਂ ਦੀ ਮਦਦ ਦੇ ਨਾਲ ਜਿਹੜਾ ਕਾਬੂ ਕਰ ਲਿਆ ਗਿਆ ਔਰ ਪੁਲਿਸ ਦੇ ਹਵਾਲੇ ਕੀਤਾ ਗਿਆ। ਦੁਕਾਨਦਾਰ ਦੇ ਬੇਟੇ ਦੀ ਇਹ ਬਹਾਦਰੀ ਸੀ ਜਾਂ ਗਨੀਮਤ ਇਹ ਰਹੀ ਸੀਗੀ ਕਿ ਉਸ ਦੀ ਕਿਸਮਤ ਚੰਗੀ ਸੀ ਕਿ ਜੇ ਉਸ ਦੀ ਜਾਨ ਬਚ ਗਈ ਹੈ। ਔਰ ਜਿਸ ਤਰੀਕੇ ਦੇ ਨਾਲ ਇਹ ਗੋਲੀਆਂ ਚਲਾਈਆਂ ਗਈਆਂ ਔਰ ਜਿਸ ਸ਼ਖਸ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਉਸ ਨੇ ਕੈਮਰੇ ਦੇ ਅੱਗੇ ਕੀ ਬਿਆਨ ਕੀਤਾ। ਮਾਮੂਲੀ ਜਿਹੀ ਜਿਹੜੀ ਗੱਲ ਸੀਗੀ, ਉਸ ਨੂੰ ਲੈ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ ਬਟਾਲਾ ਦੇ ਇੱਕ ਦੁਕਾਨ ਦੇ ਬਾਹਰ। ਪਹਿਲੇ ਇਹ ਤਸਵੀਰਾਂ ਤੁਹਾਨੂੰ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਆਖਿਰ ਬਟਾਲਾ ਦੇ ਵਿੱਚ ਚੱਲ ਕੀ ਰਿਹਾ। ਲਗਾਤਾਰ ਬਟਾਲਾ 'ਚ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਔਰ ਮਾਮੂਲੀ ਗੱਲ ਨੂੰ ਲੈ ਕੇ ਵੀ ਜਿਸ ਤਰੀਕੇ ਨਾਲ ਦੁਕਾਨਦਾਰ ਦੇ ਉੱਪਰ ਇਹ ਜਿਹੜੀਆਂ ਗੋਲੀਆਂ ਜਿਹੜੀਆਂ ਸੀਗੀਆਂ ਚੱਲੀਆਂ ਸੀ ਔਰ ਗਨੀਮਤ ਇਹ ਰਹੀ ਕਿ ਆਸ-ਪਾਸ ਜਿਹੜਾ ਇੱਕ ਨੌਜਵਾਨ ਸੀ ਉਸ ਦੇ ਗੋਲੀ ਲੱਗ ਗਈ ਔਰ ਦੁਕਾਨਦਾਰ ਦੇ ਬੇਟੇ ਦੀ ਬਹਾਦਰੀ ਕਰਕੇ ਜਿਹੜੀ ਹੈ ਉਹ ਕੀਮਤੀ ਜਾਨਾਂ ਜਿਹੜੀਆਂ ਬਚੀਆਂ ਨੇ। ਸੋ ਇਸ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਸੀ, ਮੌਕੇ ਤੇ ਕੀ ਹਾਲਾਤ ਨੇ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਔਰ ਉਸ ਸ਼ਖਸ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਸ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਤੇ ਉਸ ਦਾ ਕੀ ਕਹਿਣਾ ਸੀ। ਦੇਖੋ ਇਹ ਖਾਸ ਰਿਪੋਰਟ।
ਮੇਰਾ ਨਾਮ ਰਕੇਸ਼ ਕੁਮਾਰ।
ਕੀ ਹੋਇਆ ਕੀ?
ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ?
ਤੁਸੀਂ ਕਿੱਥੇ ਸੀ ਉਦੋਂ?
ਮੈਂ ਜਸਟ ਪਿੱਛੇ ਸੀਗਾ ਆ, ਮੈਂ ਸ- ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ?
ਅੱਛਾ, ਪਿੱਛੇ ਹੀ ਸੀ।
ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀਆਈਏ ਸਟਾਫ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ ਡੀਵੀਆਰ ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਹੋਏ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ?
ਇਹ ਮੇਰੇ ਬੱਚੇ ਦੀ ਦਲੇਰੀ ਨਾਲ, ਬਟ ਵੇਖੋ ਜੀ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ?
ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਫਿਰੌਤੀ ਆਈ ਹੋਵੇ, ਕੋਈ ਕੋਈ ਕਾਲ ਆਈ ਹੋਵੇ, ਕਿਸੇ ਨੇ ਧਮਕੀ ਆਈ?
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਇਹ ਹੁੰਦੀ ਕਿ ਆਓ ਜੀ ਇੱਧਰ ਆਇਓ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ।
ਜ਼ਖਮੀ ਕੌਣ ਹੋਇਆ? ਜ਼ਖਮੀ ਕੌਣ ਹੋਇਆ?
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ ਹੰਡਰਡ ਪਰਸੈਂਟ ਨੌਲੇਜ ਨਹੀਂ ਹੈ।
ਰਾਹਗੀਰ ਸੀ ਕੋਈ?
ਸ਼ਾਇਦ ਸ਼ਾਇਦ ਰਾਹਗੀਰ ਵੀ ਹੋ ਸਕਦਾ। ਹਾਂਜੀ।
ਮਾਮਲਾ ਪਤਾ ਚੱਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਅਹ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਅਹ, ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਉਹ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ ਆਪਾਂ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਹੋਇਆ ਸੀ ਕਿੱਥੇ?
ਹਾਂਜੀ ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ।
ਸੀਸੀਟੀਵੀ ਆਈ?
ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ।
ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ? ਹਾਂਜੀ, ਕਾਹਦੀ ਦੁਕਾਨ ਤੁਹਾਡੀ ਹੈ? ਕਾਹਦੀ? Dry clean.
ਅੱਗੇ ਉੱਤੇ।
ਤੁਹਾਡੇ ਕੀ ਲੱਗਦਾ ਜੀ ਤੁਹਾਡਾ?
ਇਹ ਦੱਸੋ ਮਹਾਰਾਜ, ਡਾਕਟਰ ਸਾਹਿਬ ਕਿੱਥੇ ਜਾਣਾ?
ਹਾਂਜੀ ਭਾਈ ਸਾਹਿਬ, ਕੀ ਹੋਇਆ ਤੁਹਾਡੇ ਲੜਕੇ ਨੂੰ?
ਅਜੇ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ।
ਅੱਛਾ।
ਹਾਂਜੀ, ਮੈਂ ਤਾਂ ਸੁੱਤਾ ਹੀ ਇੱਥੇ ਇੱਥੇ ਆ ਗਿਆ ਹੁਣ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਇੰਦਰਪਾਲ ਜੀ।
ਸਨ ਆਫ ਕੀ ਹੈ?
ਸਾਨੂੰ ਮੁੰਸ਼ੀ ਰਾਮ।
ਅੱਛਾ, ਕੀ ਕੰਮ ਕਰਦਾ ਬੇਟਾ ਤੁਹਾਡਾ?
ਇਹ ਡਰਾਈਵਿੰਗ ਦੁਕਾਨ ਹੈ।
ਡਰਾਈ ਕਲੀਨ ਦੀ।
ਹਾਂਜੀ।
ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਹਾਂਜੀ।
ਸਾਢੇ ਚਾਰ ਸਾਲ ਹੋ ਗਏ ਫੌਜ 'ਚ ਰਿਟਾਇਰ ਹੋਏ ਨੂੰ, ਤੇ ਇਹ ਇਹਨੇ ਮੇਰੇ ਬਾਪ ਨੂੰ ਪੁੱਠਾ ਸਿੱਧਾ ਬੋਲਿਆ ਸੀ ਤੇ ਮੈਂ।
ਕਦੋਂ ਬੋਲਿਆ ਸੀ ਪੁੱਠਾ ਸਿੱਧਾ?
ਹਾਂਜੀ।
ਕਦੋਂ ਪੁੱਠਾ ਸਿੱਧਾ ਬੋਲਿਆ ਸੀ?
ਕੱਲ੍ਹ ਬੋਲਿਆ ਸੀ।
ਫੇਰ?
ਕਿਹੜੀ ਗੱਲ ਤੋਂ?
ਹਾਂਜੀ।
ਕਿਹੜੀ ਗੱਲੋਂ ਬੋਲਿਆ?
ਭਾਈ ਇਹ ਕਹਿੰਦਾ ਸੀ ਜੀ ਅਠਾਰਾਂ ਸੌ ਆ ਤੇ ਅਹ, ਬਾਪੂ ਕਹਿੰਦਾ ਸੀ ਤੇਰਾਂ ਸੌ ਦਾ ਸਮਾਨ ਆ।
ਤੇਰਾਂ ਸੌ ਦਾ?
ਹਾਂਜੀ।
ਪੈਸਾ ਉਧਾਰ ਉਧਾਰ ਦਾ ਸੀ ਕੋਈ ਜਾਂ ਕੀ ਸੀ?
ਹਾਂਜੀ।
ਉਧਾਰ ਦੇ ਪੈਸੇ ਸੀ ਕੋਈ?
ਉਧਾਰ ਦੇ ਪੈਸੇ ਪਹਿਲੇ ਪਹਿਲੇ ਚੱਲਦਾ ਸੀ ਭਾਈ, ਘਰੇ ਦੇ ਜਾਂਦਾ ਸੀ, ਹੁਣ ਥੋੜ੍ਹਾ ਔਖਾ ਚੱਲਣ ਡਿਆ।
ਤੇ ਪਿਸਟਲ ਕਿੱਥੋਂ ਲਿਆ ਜੀ ਉਹਦਾ?
ਹਾਂਜੀ।
ਪਿਸਟਲ ਕਿੱਥੋਂ ਲਿਆ?
ਇਹ ਭਾਈ ਸਾਬਤਰ ਜੋਨ ਜੋਣਾ ਬਾਲਮੀਕ ਨਹਿਰੂ ਗੇਟ ਤੇ ਹੈਗੇ ਨੀ।
ਕਦੋਂ ਲਿਆ ਸੀ?
ਇਹ ਭਾਈ ਵੀ ਹੋ ਗਿਆ ਅੱਠ ਨੌ ਸਾਲ ਸਾਹਮਣੇ ਨੂੰ।
ਤੂੰ ਉਦੋਂ ਦਾ ਸਾਂਭਿਆ ਸੀ?
ਹਾਂਜੀ, ਜ਼ਰੂਰਤ ਨਹੀਂ ਪਈ, ਤੇਲ ਤੋਂ ਲਾ ਕੇ ਰੱਖ ਦੇਣਾ ਫੌਜ ਦਾ ਰੌਂਡਾ ਵੀ ਤੇਲ ਦਾ ਲਾ ਦੇਣਾ।
ਹੂੰ। ਹੂੰ, ਕਿੰਨੇ ਦਾ ਲਿਆ ਸੀ?
ਤੀਹ ਹਜ਼ਾਰ ਦਾ ਲਿਆ, ਤੀਹ ਹਜ਼ਾਰ ਦਾ ਲਿਆ ਸਭ।
ਹੈਂ? ਅੱਠ ਸਾਲ ਪਹਿਲੇ।
ਹਾਂਜੀ।
ਜਿੰਦਾ ਜੋਨ?
ਹਾਂਜੀ।
ਜੋਨ ਕਿੱਥੇ ਹੁੰਦਾ ਹੁਣ?
ਮੈਂ ਮੈਂ ਉੱਧਰ ਜਾਣਾ ਭਾਈ ਅਹ, ਹਾਂਜੀ।
ਕਿੰਨੇ ਮਿਲਾਇਆ ਸੀ ਜੋਨ ਨੂੰ ਤੇਰੇ ਨਾਲ? ਤੈਨੂੰ ਕਿੰਨੇ ਦੱਸਿਆ ਸੀ ਜੋਨ ਬਾਰੇ?
ਮੈਨੂੰ ਅਹ, ਸੰਨੀ ਸੰਨੀ ਮੁੰਡਾ ਹੁੰਦਾ ਸੀ ਭਾਈ, ਸ਼ਿਵਾਜੀ ਸਕੂਲ ਦੇ ਪਿੱਛੇ ਘਰ ਹੁੰਦਾ ਸੀ। ਹੁਣ ਉਹ ਘਰ ਵੇਚ ਗਏ ਆ, ਹੁਣ ਪਤਾ ਨਹੀਂ।